ਸਪੀਕਰ ਸੰਧਵਾਂ ਦੇ ਸਮੇਤ ਪੰਜਾਬ ਦੇ 28 MLA ਤੇ ਕੁਝ ਮੰਤਰੀ Bhagwant Maan ਦੇ ਖਿਲਾਫ ਦਿੱਲੀ ਜਾ ਕੇ ਸੰਦੀਪ ਪਾਠਕ ਦੇ ਨਾਲ 4-4.5 ਘੰਟੇ ਮੀਟਿੰਗ ਕਰਕੇ ਆਏ ਨੇ। ਉਧਰੋਂ ਪਤਾ ਲੱਗਿਆ ਕਿ ਹਾਈ ਕਮਾਨ ਨੇ ਜਾਂ ਸੰਦੀਪ ਪਾਠਕ ਨੇ ਮੁੱਖ ਮੰਤਰੀ ਬਦਲਣ ਦਾ ਇਹਨਾਂ ਸਾਰੇ MLA ਨੂੰ ਭਰੋਸਾ ਦਿੱਤਾ ਹੈ। ਕੀ ਇਹ ਖਬਰ ਹੈ, ਕੀ ਇਹ ਜਾਣਕਾਰੀ ਹੈ, ਇਸ ਤੇ ਬਹੁਤ ਅਹਿਮ ਚਰਚਾ ਕਰਨੀ ਹੈ। ਕੁਝ ਦਿਨ ਪਹਿਲਾਂ ਦੀ ਵੀ ਅਸੀਂ ਇਸ ਖਬਰ ਨੂੰ ਲੈ ਕੇ ਬੜੀ ਵਿਸਤਾਰ ਦੇ ਨਾਲ ਚਰਚਾ ਕਰਦੇ ਰਹੇ ਹਾਂ, ਪਰ ਹੁਣ ਅੱਜ ਇਸ ਖਬਰ ਦੇ ਉੱਪਰ ਮੋਹਰ ਲੱਗ ਗਈ ਹੈ। ਕੀ ਕੁਝ ਜਾਣਕਾਰੀ ਹੈ, ਕੀ ਨਾਰਾਜ਼ਗੀ ਹੈ, ਕੀ ਕੁਝ ਗੱਲਾਂ ਬਾਤਾਂ ਨੇ, ਇਸ ਤੇ ਬਹੁਤ ਅਹਿਮ ਚਰਚਾ ਜਿਹੜੀ ਹੈ ਕਰਨੀ ਹੈ। ਔਰ ਨਾਲ ਹੀ ਨਾਲ ਚਰਚਾ ਕਰਾਂਗੇ ਕਿ ਅੰਮ੍ਰਿਤਪਾਲ ਸਿੰਘ ਦੇ ਮਾਤਾ ਦੇ ਵੱਲੋਂ ਇਹ ਬਿਆਨ ਆਉਣਾ ਕਿ ਭਾਈ ਮੇਰੇ ਬੇਟੇ ਨੇ ਕਦੇ ਵੀ ਖਾਲਿਸਤਾਨ ਦਾ ਸਮਰਥਨ ਨਹੀਂ ਕੀਤਾ ਜਾਂ ਅਸੀਂ ਖਾਲਿਸਤਾਨੀ ਸਮਰਥਕ ਨਹੀਂ ਹੈਗੇ ਔਰ ਮੇਰੇ ਬੇਟੇ ਨੇ ਸੰਵਿਧਾਨ ਦੀ ਸਹੁੰ ਚੱਕ ਲਈ ਹੈ, ਇਹੋ ਜਿਹੇ ਬਿਆਨ ਤੋਂ ਬਾਅਦ ਫਿਰ ਅੰਮ੍ਰਿਤਪਾਲ ਦਾ ਜੇਲ੍ਹ ਦੇ ਵਿੱਚੋਂ ਬਿਆਨ ਆਉਣਾ, ਤਾਂ ਉਹ ਕੀ ਕੁਝ ਮਾਇਨੇ ਰੱਖਦਾ, ਕੀ ਕੁਝ ਅੰਦਰੋਂ ਸੁਨੇਹਾ ਅੰਮ੍ਰਿਤਪਾਲ ਦਾ ਆਇਆ, ਇਸ ਤੇ ਬਹੁਤ ਅਹਿਮ ਜਿਹੜੀ ਚਰਚਾ ਕਰਾਂਗੇ। ਮੇਰੇ ਨਾਲ ਸਰਦਾਰ ਹਰਕਿਰਨ ਸਿੰਘ ਜੀ ਜੁੜਿਆ, ਸਭ ਤੋਂ ਪਹਿਲਾਂ ਮੈਂ ਉਹਨਾਂ ਦਾ ਸਵਾਗਤ ਕਰੂੰ। ਸਰ, ਸਵਾਗਤ ਹੈ ਜੀ ਪ੍ਰੋਗਰਾਮ ਦੇ ਵਿੱਚ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ। ਸਰ, ਸ਼ੁਰੂਆਤ ਮੈਂ ਇਸੇ ਖਬਰ ਤੋਂ ਹੀ ਕਰਦਾ ਕਿ Bhagwant Maan ਦੇ ਖਿਲਾਫ ਧੜੇਬੰਦੀ ਸ਼ੁਰੂ ਹੋ ਚੁੱਕੀ ਹੈ, ਬਗਾਵਤ ਸ਼ੁਰੂ ਹੋ ਚੁੱਕੀ ਹੈ ਪਾਰਟੀ ਦੇ ਅੰਦਰੋਂ ਅੰਦਰੀ। ਇਸ ਲਈ ਅਸੀਂ ਬਹੁਤ ਦਿਨਾਂ ਦੀ ਚਰਚਾ ਜਿਹੜੀ ਆ ਕਰ ਰਹੇ ਹਾਂ, ਪਰ ਅੱਜ ਮੋਹਰ ਲਾ ਦਿੱਤੀ ਹੈ ਸ਼ੀਤਲ ਅੰਗੁਰਾਲ ਹੋਣਾ ਨੇ। ਉਹ ਕਹਿੰਦੇ ਕਿ ਮੇਰੇ ਅਸਤੀਫਾ ਦੇਣ ਤੋਂ ਮਹੀਨਾ ਕੁ ਪਹਿਲਾਂ ਜਾ ਕੇ, ਯਾਨੀ ਕਿ ਹੁਣ 2-2.25 ਮਹੀਨੇ ਪਹਿਲਾਂ ਦੀ ਗੱਲ ਹੈ, ਕਹਿੰਦੇ ਕਿ 28 MLA ਤੇ ਵਿੱਚ ਮੰਤਰੀ ਵੀ ਸਪੀਕਰ ਸੰਧਵਾਂ ਦੇ ਸਮੇਤ ਕਹਿੰਦੇ ਦਿੱਲੀ ਗਏ ਸੀ, ਸੰਦੀਪ ਪਾਠਕ ਦੇ ਨਾਲ ਕਹਿੰਦੇ ਮੁਲਾਕਾਤ ਕੀਤੀ ਹੈ, 4-4.5 ਘੰਟੇ ਕਹਿੰਦੇ ਇਹ ਮੀਟਿੰਗ ਚੱਲੀ ਹੈ, ਅਸੀਂ ਸਾਰੇ ਆਪਦੇ ਦੁੱਖ ਦਰਦ ਜਿਹੜੇ ਆ ਉਹ ਬਿਆਨ ਕੀਤੇ ਆ। ਔਰ ਕਹਿੰਦੇ ਕਿ ਸੰਦੀਪ ਪਾਠਕ ਨੂੰ ਅਸੀਂ ਇਹ ਗੱਲ ਕਹਿਤੀ ਕਿ ਭਾਈ ਜੇ ਤੁਸੀਂ ਕੋਈ ਫੈਸਲਾ ਲੈਣਾ ਤਾਂ ਠੀਕ ਹੈ, ਨਹੀਂ ਤਾਂ ਫਿਰ ਅਸੀਂ 28 ਜਣੇ ਕੋਈ ਨਾ ਕੋਈ ਡਿਸੀਜਨ ਲਵਾਂਗੇ। ਕਹਿੰਦੇ ਫਿਰ ਸਾਨੂੰ ਸੰਦੀਪ ਪਾਠਕ ਨੇ ਰੋਕਿਆ ਕਿ ਭਾਈ ਤੁਸੀਂ ਕੋਈ ਡਿਸੀਜਨ ਨਾ ਲਿਓ, ਆਪਾਂ ਇਹ ਸੋਚ ਰਹੇ ਹਾਂ ਕਿ ਸ਼ਾਇਦ ਪੰਜਾਬ ਦਾ ਮੁੱਖ ਮੰਤਰੀ ਹੀ ਬਦਲ ਦਈਏ। ਔਰ ਅੱਜ ਬਹੁਤ ਵੱਡੇ ਪੱਧਰ ਤੇ ਇਸ ਤਰੀਕੇ ਦੇ ਨਾਲ ਖੁਲਾਸੇ ਕਰ ਦੇਣੇ ਔਰ ਉਹ ਇਹ ਵੀ ਗੱਲ ਕਹਿ ਦੇਣੀ ਕਿ ਭਾਈ ਜੇ ਕਿਸੇ ਨੂੰ ਲੱਗਦਾ ਕਿ ਮੈਂ ਝੂਠ ਬੋਲਦਾ ਤਾਂ ਸਾਡੇ ਸਾਰੇ 28 ਦੇ 28 ਲੋਕਾਂ ਦੀ ਕਹਿੰਦੇ ਕਿ ਲੋਕੇਸ਼ਨ ਕਢਾ ਕੇ ਦੇਖ ਲੈਣ। ਔਰ ਉਸ ਤੋਂ ਵੀ ਵੱਡੀ ਗੱਲ, 12 ਘੰਟਿਆਂ ਤੋਂ ਜ਼ਿਆਦਾ ਦਾ ਸਮਾਂ ਹੋ ਗਿਆ ਇੰਟਰਵਿਊ ਆਈ ਨੂੰ, ਕਿਸੇ ਨੇ ਵੀ ਇਸ ਬਿਆਨ ਨੂੰ ਨਕਾਰਿਆ ਨਹੀਂ। ਤਾਂ ਕਿਵੇਂ ਦੇਖਦੇ ਹੋ, ਬਹੁਤ ਵੱਡੀ ਉਸ ਖਬਰ ਤੇ ਆਪਣੀ ਤੇ ਮੋਹਰ ਲੱਗੀ ਹੈ ਜਿਹੜੀ ਖਬਰ ਆਪਾਂ ਕਰਦੇ ਸੀ, ਅੰਦਰੋਂ ਅੰਦਰੀ ਬਗਾਵਤ ਬਹੁਤ ਆਇਆ। ਔਰ ਮੇਰੇ ਖਿਆਲ 'ਚ Bhagwant Maan ਜ਼ੋਰ ਵੀ ਇਸੇ ਕਰਕੇ ਇਸ ਜਿਮਨੀ ਚੋਣ ਤੇ ਜ਼ਿਆਦਾ ਲਾ ਰਹੇ ਆ ਕਿ ਜੇ ਉਹ ਇਹ ਜਿਮਨੀ ਚੋਣ ਹਾਰ ਗਏ ਤਾਂ ਕੁਰਸੀ ਬਹੁਤੀ ਦੇਰ ਉਹਨਾਂ ਕੋਲੇ ਰਹਿਣੀ ਨਹੀਂ। ਕਿਵੇਂ ਦੇਖਦੇ ਹੋ ਪੂਰੀ ਚੀਜ਼ ਨੂੰ?
ਦੇਖੋ, ਇਸ ਗੱਲ ਦੇ ਵਿੱਚ ਕੋਈ ਸ਼ੱਕ ਨਹੀਂ ਹੈ ਕਿ Bhagwant Maan ਦੇ ਬਦਲੇ ਜਾਣ ਦੀਆਂ ਖਬਰਾਂ ਜਿਹੜੀਆਂ ਨੇ ਉਹ ਕਾਫੀ ਟਾਈਮ ਤੋਂ ਚੱਲ ਰਹੀਆਂ ਨੇ ਜੀ।
ਜੀ।
ਪਹਿਲਾਂ ਇਸ ਚੀਜ਼ ਦਾ ਜ਼ਿਕਰ ਜਿਹੜਾ ਹੈ ਆਪੋਜੀਸ਼ਨ ਦੇ ਲੀਡਰ ਜਿਹੜੇ ਨੇ ਉਹ ਕਰਦੇ ਰਹੇ ਨੇ ਜੀ, ਚਾਹੇ ਪ੍ਰਤਾਪ ਬਾਜਵਾ ਹੋਣ ਜਾਂ ਵੜਿੰਗ ਹੋਣ ਜਾਂ ਅਕਾਲੀ ਦਲ ਦੇ ਸੁਖਬੀਰ ਬਾਦਲ ਦੇ ਵੱਲੋਂ ਵੀ ਇਹ ਬਿਆਨ ਆਇਆ ਕਿ ਜੀ Bhagwant Maan ਨੂੰ ਬਹੁਤ ਛੇਤੀ ਬਦਲਿਆ ਜਾ ਰਿਹਾ ਹੈ। ਸੋ ਇਹ ਖਬਰਾਂ ਨਵੀਆਂ ਨਹੀਂ ਹੈਗੀਆਂ ਜੀ, ਕਾਫੀ ਦੇਰ ਤੋਂ ਚੱਲ ਰਹੀਆਂ ਨੇ। ਪਰ ਇਹਨਾਂ ਗੱਲਾਂ ਦੇ ਵਿੱਚ ਜਿਹੜਾ ਜ਼ੋਰ ਜਦੋਂ ਫੜਿਆ ਹੈ ਉਹ ਜਦੋਂ ਲੋਕ ਸਭਾ ਦੇ ਨਤੀਜੇ ਦੇ ਰਿਜ਼ਲਟ ਆਏ ਨੇ ਨਾ ਜੀ, ਉਦੋਂ ਜਿੰਨੀਆਂ ਸੀਟਾਂ ਜਿੱਤੀਆਂ ਨੇ ਪਾਰਟੀ ਨੇ, ਉਸ ਦੇ ਕਰਕੇ ਇਹ ਖਬਰ ਜ਼ਿਆਦਾ ਜ਼ੋਰ ਫੜ ਗਈ ਹੈ। ਪਿਛਲੇ ਹਫਤੇ ਕੁਲਤਾਰ ਸੰਧਵਾਂ ਦੀ ਇਹ ਖਬਰ ਵੀ ਕਾਫੀ ਜ਼ੋਰ ਨਾਲ ਚੱਲੀ ਕਿ ਉਹਨਾਂ ਨੇ ਕਿਸੇ IAS officer ਤੋਂ ਲਿਖਤੀ ਜਵਾਬ ਮੰਗਿਆ ਹੈ ਕਿ ਉਹਨਾਂ ਦੇ ਜੋ ਸੈਮੀਨਾਰ ਜਾਂ ਉਹ ਕਰਾ ਰਹੇ ਨੇ ਪ੍ਰੋਗਰਾਮ, ਉਹਨਾਂ ਦੀਆਂ ਖਬਰਾਂ ਕਿਉਂ ਦੱਬ ਦਿੱਤੀਆਂ ਜਾਂਦੀਆਂ ਨੇ, ਤੇ Bhagwant Maan ਨੂੰ ਸੰਦੀਪ ਪਾਠਕ ਨੂੰ ਵਿੱਚ ਪਾਉਣਾ ਪਿਆ ਇਸ ਗੱਲ ਨੂੰ ਰਫਾ ਦਫਾ ਕਰਨ ਲਈ, ਸ਼ਾਂਤ ਕਰਨ ਲਈ ਕਿ ਅਜੇ ਇਲੈਕਸ਼ਨ ਚੱਲ ਰਹੀ ਹੈ ਜਲੰਧਰ ਦੀ, ਇਹਦੇ ਤੇ ਮਾੜੇ ਅਸਰ ਪੈਣਗੇ ਕਿ ਪਾਰਟੀ ਦੇ ਵਿੱਚ ਅੰਦਰ ਫੁੱਟ ਪੈ ਰਹੀ ਹੈ ਤੇ ਲੜਾਈ ਚੱਲ ਰਹੀ ਹੈ ਆਪਸ ਦੇ ਵਿੱਚ। ਸੋ ਇਹ ਖਬਰਾਂ ਕਾਫੀ ਦੇਰ ਤੋਂ ਚੱਲ ਰਹੀਆਂ ਨੇ। ਇਹਦੇ ਨਾਲ ਨਾਲ ਦੋ ਚੀਜ਼ਾਂ ਹੋਰ ਵੀ ਨੇ ਕਿ Bhagwant Maan ਦੀ ਜਿਹੜੀ ਪਪੂਲੈਰਿਟੀ ਹੈ, ਲੋਕਪ੍ਰਿਅਤਾ ਹੈਗੀ ਹੈ, ਉਹ ਪਿਛਲੇ ਕੁਝ ਸਮੇਂ ਦੇ ਵਿੱਚ ਘਟੀ ਹੈਗੀ ਹੈ ਜੀ। ਲੋਕ ਜਿਹੜੇ ਨੇ ਉਹ ਉਹਨਾਂ ਕੰਮਾਂ ਤੋਂ ਇੰਨੇ ਜ਼ਿਆਦਾ ਖੁਸ਼ ਨਹੀਂ ਹੈਗੇ ਜਿਵੇਂ ਜਿਸ ਆਪਾਂ ਲਹਿਰ ਨਾਲ ਜਾਂ ਜਿਸ ਚਾਅ ਨਾਲ ਇਹ ਬਦਲਾਵ ਲਿਆਂਦਾ ਗਿਆ ਸੀਗਾ, ਜੋ ਉਮੀਦਾਂ ਸੀਗੀਆਂ ਲੋਕਾਂ ਦੀਆਂ ਉਹ ਸ਼ਾਇਦ ਉਹਨਾਂ ਉਮੀਦਾਂ ਨੂੰ ਬੂਰ ਨਹੀਂ ਪਿਆ ਹੈ ਜੀ। ਤੇ ਨਾਲ ਨਾਲ ਜਿਵੇਂ ਆਪਾਂ ਜਲੰਧਰ ਦੀ ਚੋਣ ਵੀ ਦੇਖ ਰਹੇ ਹਾਂ ਕਿ ਉਹਨਾਂ ਦੇ ਜਿਹੜਾ ਫੈਮਿਲੀ ਮੈਂਬਰ ਨੇ, ਉਹਨਾਂ ਦੀ ਜਿਹੜੀ ਘਰਵਾਲੀ ਹੈ ਡਾਕਟਰ ਗੁਰਪ੍ਰੀਤ ਕੌਰ, ਉਹਨਾਂ ਦਾ ਦਖਲ ਅੰਦਾਜ਼ੀ ਵੀ ਸ਼ਾਇਦ ਜਿਹੜੀ ਹੈ ਉਹ ਜੋ ਪਿੱਛੇ ਫੋਟੋਆਂ ਦੇਖੀਆਂ ਨੇ ਆਪਾਂ ਫੇਸਬੁੱਕ ਤੇ ਜਾਂ ਸੋਸ਼ਲ ਮੀਡੀਆ ਦੇ ਉੱਤੇ ਕਿ ਉਹ ਫਾਈਲਾਂ ਦੇਖ ਰਹੇ ਨੇ, ਸਰਕਾਰੀ ਅਫਸਰ ਜਿਹੜੇ ਉਹਨਾਂ ਨੂੰ ਦਿਖਾ ਰਹੇ ਨੇ, ਸੋ ਉਹ ਦਖਲ ਅੰਦਾਜ਼ੀ ਨਾਲ ਵੀ ਜਿਹੜਾ ਹੈ ਉਹਦਾ ਪ੍ਰਭਾਵ ਜਿਹੜਾ ਮਾੜਾ ਹੀ ਪਿਆ, ਕੋਈ ਚੰਗਾ ਪ੍ਰਭਾਵ ਨਹੀਂ ਪਿਆ ਹੈ। ਇਹੀ
ਇੱਕ ਭਾਜੀ ਗੱਲ ਇਹ ਵੀ ਹੈ, ਇੱਕ ਗੱਲ ਇਹ ਵੀ ਪਤਾ ਲੱਗੀ ਹੈ ਕਿ MLA ਮੰਤਰੀ ਜਿਹੜੇ ਆ ਉਹ ਮੁੱਖ ਮੰਤਰੀ ਦੇ ਵਿਵਹਾਰ ਤੋਂ ਬਹੁਤ ਤੰਗ ਨੇ। ਜਿਹੋ ਜਿਹੀਆਂ ਉਹਨਾਂ ਦੇ ਨਾਲ ਵਿਵਹਾਰ ਕਹਿੰਦੇ ਹੁੰਦਾ ਹੈ, ਆਪਾਂ ਦੇਖਿਆ ਕਿ ਇੱਕ ਮੰਤਰੀ ਜਦੋਂ ਮੁੱਖ ਮੰਤਰੀ ਸਾਹਿਬ ਕਿਤੇ ਦੌਰਾ ਕਰਨ ਗਏ ਸੀ ਤਾਂ ਇੱਕ ਮੰਤਰੀ ਜਿਹੜਾ ਬ੍ਰਹਮ ਸ਼ੰਕਰ ਜਿੰਪਾ ਸੀਗਾ ਉਹ ਪਿੱਛੋਂ ਬੋਲ ਪਿਆ ਤੇ ਬਾਅਦ ਦੇ ਵਿੱਚ ਕਿਵੇਂ ਉਹਨੇ ਹੱਥ ਜੋੜ ਕੇ ਖਹਿੜਾ ਛਡਾਇਆ ਉਹ ਆਪਾਂ ਸਭ ਨੇ ਦੇਖਿਆ।
ਹਾਂਜੀ,
ਔਰ ਜਿਸ ਤਰੀਕੇ ਦੀ Bhagwant Maan ਦੀ ਕਹਿੰਦੇ ਕਿ ਛਵੀ ਬਣ ਗਈ ਹੈ ਪਾਰਟੀ ਦੇ ਅੰਦਰ ਔਰ ਜਿਹੋ ਜਿਹਾ ਰਵੱਈਆ ਉਹ ਅਪਣਾਉਂਦੇ ਆ MLA ਮੰਤਰੀਆਂ ਦੇ ਸੰਬੰਧੀ, ਉਹਦੇ ਤੋਂ ਵੀ ਕਹਿੰਦੇ ਵਿਧਾਇਕ ਤੇ ਮੰਤਰੀ ਬਹੁਤ ਪਰੇਸ਼ਾਨ ਨੇ। ਇਸ ਕਰਕੇ ਵੀ ਉਹ ਕਹਿੰਦੇ ਕਿ ਉੱਥੇ ਨਾਰਾਜ਼ਗੀ ਜ਼ਾਹਰ ਕੀਤੀ ਹੈ ਦਿੱਲੀ ਵਾਲਿਆਂ ਕੋਲੇ ਉਹਨਾਂ ਨੇ।
ਦੇਖੋ, Bhagwant Maan ਸਾਹਿਬ ਬਾਰੇ ਬੜਾ ਹੁਣ ਮਸ਼ਹੂਰ ਹੋਇਆ ਹੋਇਆ ਕਿ ਜੋ ਬਹੁਤ ਔਖਾ ਮਿਲਦੇ ਨੇ ਕਿਸੇ ਨੂੰ, ਉਹਨਾਂ ਨੂੰ ਜਿਹੜਾ ਮਿਲ ਸਕਣਾ ਜਿਹੜਾ ਹੈ ਉਹ ਬਹੁਤ ਹੀ ਮੁਸ਼ਕਿਲ ਕੰਮ ਹੈ ਜੀ। ਸੋ ਇਹ ਮੰਤਰੀਆਂ MLA ਵਾਸਤੇ ਵੀ ਓਨਾ ਹੀ ਸਹੀ ਹੈ ਜਿੰਨਾ ਕਿ ਆਮ ਪਬਲਿਕ ਵਾਸਤੇ ਹੈ ਕਿ ਉਹ ਸ਼ਾਇਦ ਕਿਸੇ ਨੂੰ ਇੰਨਾ ਟਾਈਮ ਨਹੀਂ ਦਿੰਦੇ ਹੈਗੇ ਜੀ।
ਦੂਸਰੀ ਗੱਲ ਜਿਹੜੀ ਹੈ ਕਿ ਇੱਕ ਉਹਨਾਂ ਬਾਰੇ ਹੋਰ ਵੀ ਇਹ ਗੱਲ ਪ੍ਰਚਲਿਤ ਹੈ ਕਾਫੀ Bhagwant Maan ਵਾਸਤੇ ਕਿ ਉਹ ਕਿਸੇ ਹੋਰ ਲੀਡਰ ਨੂੰ ਜਿਹੜਾ ਹੈ ਉਹ ਉੱਠਣ ਨਹੀਂ ਦੇਣਾ ਚਾਹੁੰਦੇ ਹੈਗੇ ਕਿ ਹਾਂ ਨੰਬਰ 2 ਨੰਬਰ 3 ਲੀਡਰ ਜਿਹੜੇ ਨੇ ਉਹ ਪਾਰਟੀ ਦੇ ਵਿੱਚ ਕੋਈ ਆਪਣਾ ਸਥਾਨ ਬਣਾ ਸਕਣ। ਤੁਹਾਨੂੰ ਇਹਦੀਆਂ ਮਿਸਾਲਾਂ ਆਮ ਮਿਲ ਜਾਣਗੀਆਂ ਜੀ, ਚਾਹੇ ਉਹ ਆਪਣਾ ਕੁਲਦੀਪ ਸਿੰਘ ਧਾਲੀਵਾਲ ਸੀ, ਉਹਨਾਂ ਦਾ ਸ਼ੁਰੂ ਸ਼ੁਰੂ ਦੇ ਵਿੱਚ ਜਦੋਂ ਸਰਕਾਰ ਬਣੀ ਹੈ ਬੜਾ ਨਾਮ ਸੀ, ਬੜਾ ਖਬਰਾਂ 'ਚ ਰਹਿੰਦੇ ਸੀ ਜਦੋਂ ਪੰਚਾਇਤੀ ਜ਼ਮੀਨਾਂ ਤੇ ਕਬਜ਼ਾ ਜਿਹੜਾ ਛੁਡਾਉਣ ਦੀ ਗੱਲਾਂ ਹੁੰਦੀਆਂ ਸੀਗੀਆਂ ਜੀ, ਬਟ ਫਿਰ ਉਹਨਾਂ ਤੋਂ ਜਿਹੜੇ ਨੇ ਉਹ ਉਹਨਾਂ ਦੇ ਮਹਿਕਮੇ ਜਿਹੜੇ ਨੇ ਲੈ ਲਏ ਗਏ ਤੇ ਉਹ ਹਾਂਜੀ ਸਾਈਡਲਾਈਨ ਕਰ ਦਿੱਤੇ ਗਏ।
ਮਹਿਕਮੇ ਲੈ ਲਏ ਗਏ।
ਜਿੱਥੇ ਤੱਕ ਤੁਸੀਂ ਦਿੱਲੀ ਜਾਣ ਦਾ,
ਤੁਸੀਂ ਇਹ ਵੀ ਦੇਖ ਸਕਦੇ ਆ ਆਪਾਂ ਕਿ ਮੁੱਖ ਮੰਤਰੀ ਨੇ ਮੁੱਖ ਮੰਤਰੀ ਦਾ ਅਹੁਦਾ ਤਾਂ ਆਪਣੇ ਕੋਲੇ ਰੱਖਿਆ ਹੀ ਹੋਇਆ ਹੈਗਾ ਔਰ ਪ੍ਰਧਾਨਗੀ ਵੀ ਹਲੇ ਤੱਕ ਛੱਡੀ ਨਹੀਂ ਹੈ, ਪ੍ਰਧਾਨਗੀ ਵੀ ਆਪਦੇ ਕੋਲੇ ਹੀ ਰੱਖੀ ਹੋਈ ਹੈ ਮੁੱਖ ਮੰਤਰੀਸ਼ਿਪ ਦੇ ਨਾਲ ਨਾਲ।
ਹਾਂਜੀ
ਔਰ ਮੈਂ ਕਹਿੰਦਾ ਕਿ ਦੇਸ਼ ਦੇ ਕਿਸੇ ਮੁੱਖ ਮੰਤਰੀ ਕੋਲੇ ਇੰਨੇ ਮਹਿਕਮੇ ਹੋਣੇ ਨਹੀਂ ਜਿੰਨੇ ਮਹਿਕਮੇ ਮੁੱਖ ਮੰਤਰੀ ਆਪਣੇ ਕੋਲ ਰੱਖੀ ਫਿਰਦੇ ਆ। ਔਰ ਆਪਾਂ ਦੂਜੇ ਚੈਨਲ ਦੇ ਉੱਪਰ ਆਪਣੇ ਦੇ ਅਨਕਟ ਕਿੱਸੇ ਵਿਦ ਸਿੱਧੂ ਤੇ ਆਪਾਂ ਤੁਹਾਡੇ ਨਾਲ ਹੀ ਗੱਲ ਜਿਹੜੀ ਕੀਤੀ ਸੀ ਪੰਜਾਬ ਦੇ ਗ੍ਰਹਿ ਮੰਤਰੀ ਦੇ ਤੌਰ ਤੇ ਔਰ ਪੁਲਿਸ ਵਿਭਾਗ ਦੇ ਫੇਲ ਹੋਣ ਤੇ ਗ੍ਰਹਿ, ਹਨਾ, ਤਾਂ ਉਹ ਵਿਭਾਗ ਬਹੁਤ ਅਹਿਮ ਵਿਭਾਗ ਹੁੰਦਾ ਔਰ ਉਹ ਵੀ ਜੇ ਕੁੰਵਰ ਵਿਜੇ ਪ੍ਰਤਾਪ ਵਰਗੇ ਬੰਦੇ ਨੂੰ ਦਿੱਤਾ ਹੁੰਦਾ ਤਾਂ ਸ਼ਾਇਦ ਚੰਗਾ ਰਹਿੰਦਾ, ਔਰ ਉਹ ਵੀ ਵਿਭਾਗ ਆਪਣੇ ਕੋਲ ਹੀ ਰੱਖਿਆ, ਯਾਨੀ ਕਿ ਜ਼ਿਆਦਾਤਰ ਉਹ ਇੰਪੋਰਟੈਂਸ ਆਪਣੇ ਆਪ ਨੂੰ ਹੀ ਦੇ ਰਹੇ ਨੇ ਸਰਕਾਰ ਦੇ ਅੰਦਰ।
ਹਾਂਜੀ ਹਾਂਜੀ ਬਿਲਕੁਲ ਜੀ, ਇਹਦੇ ਵਿੱਚ ਦੋਨੋਂ ਚੀਜ਼ਾਂ ਇਕੱਠੀਆਂ ਚੱਲਦੀਆਂ ਨੇ। ਇੱਕ ਤਾਂ ਜਿਹੜਾ MLA ਜਾਂ ਮੰਤਰੀ ਨੇ ਉਹਨਾਂ ਦਾ ਨਾਰਾਜ਼ ਹੋਣਾ ਤੇ ਦਿੱਲੀ ਜਾਣਾ, ਇਹ ਖਬਰ ਵੀ ਜਿਹੜੀ ਹੈ ਤੁਸੀਂ ਜਿਵੇਂ ਅੱਜ ਦੱਸ ਰਹੇ ਹੋ ਕਿ ਸ਼ੀਤਲ ਅੰਗੁਰਾਲ ਨੇ ਕਿਹਾ ਕਿ 28 ਬੰਦੇ ਇਕੱਠੇ ਹੋ ਕੇ ਗਏ ਸੀ, ਇਹ ਵੀ ਖਬਰਾਂ ਬੜੀਆਂ ਟਾਈਮ ਟਾਈਮ ਤੇ ਪ੍ਰਕਾਸ਼ਿਤ ਹੁੰਦੀਆਂ ਰਹੀਆਂ ਨੇ ਕਿ ਮੰਤਰੀ ਇਕੱਲੇ ਇਕੱਲੇ ਜਾ ਕੇ ਵੀ ਜਿਹੜੇ ਨੇ ਦਿੱਲੀ ਉਹ ਮਿਲਦੇ ਰਹੇ ਨੇ ਤੇ ਆਪਣੀ ਨਾਰਾਜ਼ਗੀ ਜਿਹੜੀ ਆ ਜ਼ਾਹਿਰ ਕਰਦੇ ਰਹੇ ਨੇ ਜੀ। ਦੂਸਰੀ ਗੱਲ ਜਿਹੜੀ ਹੈ ਗ੍ਰਹਿ ਮੰਤਰੀ ਦੀ ਤੁਸੀਂ ਕਹਿ ਰਹੇ ਹੋ ਜੀ, ਜਿੰਨਾ ਮਤਲਬ ਪੰਜਾਬ ਦੇ ਵਿੱਚ ਇਸ ਟਾਈਮ ਲਾਅ ਐਂਡ ਆਰਡਰ ਦੀ ਸਥਿਤੀ ਜਿਹੜੀ ਬਣੀ ਹੋਈ ਹੈ ਜੀ, ਉਹਦੇ ਨਾਲ ਪਬਲਿਕ ਦੇ ਵਿੱਚ ਸੈਂਟੀਮੈਂਟ ਜਿਹੜਾ ਹੈ ਉਹ ਵੀ ਬੜਾ ਨੈਗੇਟਿਵ ਹੈ। ਤੁਸੀਂ ਇਹ ਲੁਧਿਆਣੇ ਵਾਲੀ ਘਟਨਾ ਜਿਹੜੀ ਹੈ ਕੱਲ੍ਹ ਹੀ ਹੋਈ ਹੈਗੀ ਹੈ, ਉਹ ਇਸ ਗੱਲ ਦੀ ਗਵਾਹ ਹੈਗੀ ਹੈ ਜੀ ਕਿ ਤੁਸੀਂ ਸ਼ਰੇਆਮ ਬਾਜ਼ਾਰ ਦੇ ਵਿੱਚ ਭੀੜ ਭੜੱਕੇ ਦੇ ਵਿੱਚ ਜਿਹੜਾ ਹੈ ਇਸ ਤਰ੍ਹਾਂ ਦਾ ਕਾਂਡ ਹੋ ਜਾਂਦਾ ਹੈ, ਉਹਦੇ ਨਾਲ ਵੀ ਜਿਹੜਾ ਹੈ ਜਿਹੜਾ ਧੱਬਾ ਹੈ ਸਰਕਾਰ ਦੇ ਉੱਤੇ ਲੱਗਦਾ ਹੀ ਲੱਗਦਾ ਹੈਗਾ ਜੀ। ਤੇ ਮੇਰਾ ਖਿਆਲ ਜਦੋਂ ਤੁਸੀਂ ਸਟਾਰਟਿੰਗ ਦੇ ਵਿੱਚ ਕਿਹਾ ਜਲੰਧਰ ਦੇ ਵਿੱਚ ਵੀ ਇਕੱਲੇ ਚੀਫ ਮਿਨਿਸਟਰ ਦਾ ਹੀ ਸਾਰੀ ਕੈਂਪੇਨ ਦਾ ਜਿਹੜਾ ਹੈ ਫੇਸ ਹੋਣਾ, ਉਹ ਵੀ ਇਸ ਗੱਲ ਤੇ ਇਸ਼ਾਰਾ ਕਰ ਹੀ ਰਿਹਾ ਹੈਗਾ ਜੀ ਕਿ ਉਹਨਾਂ ਨੇ ਆਪਣਾ ਇਹਨੂੰ ਵਕਾਰ ਦਾ ਸਵਾਲ ਬਣਾਇਆ ਹੋਇਆ ਹੈ। ਹੋਰ ਕੋਈ ਮੰਤਰੀ ਜਾਂ ਪਾਰਟੀ ਦਾ ਆਪਾਂ ਲੀਡਰਸ਼ਿਪ ਕਹਿ ਲਈਏ ਉਹ ਇੰਨੀ ਵਿਜ਼ੀਬਲ ਨਹੀਂ ਹੈ, ਇੰਨੀ ਦਿਖਾਈ ਨਹੀਂ ਦਿੰਦੀ ਹੈ। ਸਿਰਫ Bhagwant Maan ਹੀ ਨੇ ਜਿਹੜੇ ਉਹ ਦਿਖਾਈ ਦਿੰਦੇ ਨੇ ਕਿ ਉਹ ਜਲੰਧਰ ਦੀ ਇਲੈਕਸ਼ਨ ਜਿਹੜੀ ਹੈ ਉਹ ਆਪਣੇ ਵਕਾਰ ਦਾ ਸਵਾਲ ਬਣਾ ਕੇ ਲੜ ਰਹੇ ਹੈਗੇ ਨੇ।
ਬਿਲਕੁਲ ਬਿਲਕੁਲ। ਹੁਣ ਮੁੱਖ ਮੰਤਰੀ ਤੋਂ ਜਿਸ ਤਰੀਕੇ ਦੇ ਨਾਲ ਜਲੰਧਰ ਦੀ ਕਮਾਨ ਜਿਹੜੀ ਉਹਨਾਂ ਨੇ ਵਾਪਸ ਲੈ ਲਈ ਸੀਗੀ, ਆਪਾਂ ਦੇਖਿਆ ਕਿ ਸਿੱਧੇ ਤੌਰ ਤੇ ਉੱਥੇ ਜਿਹੜੀ ਉੱਥੇ ਕਮਾਨ ਸਾਂਭੀ ਹੋਈ ਸੀ ਉਹ ਸੰਦੀਪ ਪਾਠਕ ਨੇ ਹੀ ਸਾਂਭੀ ਹੋਈ ਸੀ।
ਹਾਂਜੀ
ਬਾਅਦ ਦੇ ਵਿੱਚ ਮੁੱਖ ਮੰਤਰੀ ਨੂੰ ਪਤਾ ਸੀਗਾ ਕਿ 13-0 ਦੀ ਗੱਲ ਕਰਦੇ ਕਰਦੇ ਸਿਰਫ 3 ਹੀ ਸੀਟਾਂ ਆਈਆਂ ਨੇ। ਤੇ ਜੇ ਇਹ ਜਲੰਧਰ ਦੀ ਜਿਮਨੀ ਚੋਣ ਵੀ ਇਹਨਾਂ ਨੇ ਆਪਣੇ ਕੋਲ ਜਿਵੇਂ ਰੱਖ ਲਈ ਹੈ, ਤਾਂ ਮੈਨੂੰ ਆਉਣ ਵਾਲੇ ਸਮੇਂ 'ਚ ਇਹਨਾਂ ਨੇ ਛੇਤੀ ਉਤਾਰ ਦੇਣਾ।
ਹਾਂਜੀ ਹਾਂਜੀ
ਤਾਂ ਉਹਨਾਂ ਨੇ ਧੱਕੇ ਨਾਲ ਉੱਥੇ ਵੜ ਕੇ ਕਮਾਨ ਜਿਹੜੀ ਜਲੰਧਰ ਦੀ ਆਪਣੇ ਹੱਥ 'ਚ ਲੈਣ ਦੀ ਕੋਸ਼ਿਸ਼ ਕੀਤੀ ਹੈ, ਔਰ ਜਿਸ ਤਰੀਕੇ ਨਾਲ ਆਪ ਉੱਥੇ ਆ ਗਿਆ, ਘਰ ਉੱਥੇ ਲੈ ਲਿਆ, ਪਰਿਵਾਰ ਉੱਥੇ ਵਾੜ ਲਿਆ, ਤੇ MLA ਮੰਤਰੀਆਂ ਦੇ ਉੱਪਰ ਜਿਹੜਾ ਪੂਰਾ ਪ੍ਰੈਸ਼ਰ ਉਹਨਾਂ ਨੇ ਪਾਤਾ, ਤਾਂ ਉਸ ਤੋਂ ਸਾਫ਼ ਹੈ ਕਿ ਮੁੱਖ ਮੰਤਰੀ ਇਹ ਜਿਮਨੀ ਚੋਣ ਜਿੱਤ ਕੇ ਥੋੜੀ ਜਿਹੀ ਆਪਣੀ ਪੋਜੀਸ਼ਨ ਨੂੰ ਠੀਕ ਕਰਨ ਦੀ ਕੋਸ਼ਿਸ਼ ਕਰ ਰਹੇ ਆ, ਪਰ ਸੌਖਾ ਨਹੀਂ ਮੁੱਖ ਮੰਤਰੀ ਦੇ ਵਾਸਤੇ।
ਹਾਂਜੀ,
ਔਰ ਜਿਹੋ ਜਿਹੀ ਬਗਾਵਤ ਜਿਹੜੀ ਉੱਠ ਚੁੱਕੀ ਅੰਦਰ ਖਾਤੇ, ਮੈਨੂੰ ਲੱਗਦਾ ਬਹੁਤ ਹੀ ਦੇਰ ਸਰਵਾਈਵ ਕਰਨਾ ਮੁੱਖ ਮੰਤਰੀ ਸਾਹਿਬ ਵਾਸਤੇ ਔਖਾ ਹੈ ਅਜਿਹੇ ਹਾਲਾਤਾਂ ਦੇ ਵਿੱਚ।
ਬਿਲਕੁਲ ਜੀ। ਮੁੱਖ ਮੰਤਰੀ ਸਾਹਿਬ ਦੀ ਜਿਹੜੀ ਪੋਜੀਸ਼ਨ ਹੈ ਇਸ ਟਾਈਮ ਬੜੀ ਨਸਾਜ਼ ਹੈ, ਇਹ 'ਚ ਕੋਈ ਦੋ ਰਾਵਾਂ ਨਹੀਂ ਹੈਗੀਆਂ ਜੀ। ਜਿਹੜੀ ਤੁਸੀਂ ਗੱਲ ਕਰ ਰਹੇ ਹੋ ਜਿਮਨੀ ਚੋਣ ਦੀ ਜਲੰਧਰ ਦੀ, ਤੋਂ ਜਦੋਂ ਸ਼ੁਰੂਆਤ ਹੋਣ ਤੋਂ ਪਹਿਲਾਂ ਹੀ ਇਹ ਆਮ ਖਬਰਾਂ ਸੀਗੀਆਂ ਕਿ ਇਹ ਜਿਹੜੀ ਚੋਣ ਹੈ ਇਹ ਸੰਦੀਪ ਪਾਠਕ ਦੀ ਅਗਵਾਈ ਵਿੱਚ ਹੀ ਲੜੀ ਜਾਵੇਗੀ, ਉਹੀ ਇਹਦੀ ਕਮਾਨ ਸੰਭਾਲਣਗੇ। ਪਰ ਫਿਰ ਬੜਾ ਮਤਲਬ ਪਬਲਿਕ ਦੇ ਵਿੱਚ ਇਹ ਹੋਇਆ ਕਿ ਨਹੀਂ, ਚੀਫ ਮਿਨਿਸਟਰ ਨੇ ਉੱਥੇ ਪਹੁੰਚ ਕੇ ਐਲਾਨ ਕੀਤਾ ਕਿ ਨਹੀਂ, ਜਿਹੜੀ ਹੈ ਉਹਦੀ ਕਮਾਨ ਹੈ ਚੀਫ ਮਿਨਿਸਟਰ ਸੰਭਾਲਣਗੇ ਜੀ। ਇੱਕ ਇਹਦੇ ਨਾਲ ਨਾਲ ਹੋਰ ਵੀ ਇੱਕ ਘਟਨਾਕ੍ਰਮ ਹੋਰ ਜੇ ਤੁਹਾਨੂੰ ਯਾਦ ਹੋਵੇ, ਜਦੋਂ ਲੋਕ ਸਭਾ ਦੇ ਨਤੀਜੇ ਆਏ ਨੇ ਤਾਂ Bhagwant Maan ਹੁਣੀ ਕੇਜਰੀਵਾਲ ਸਾਹਿਬ ਨੂੰ ਮਿਲਣ ਵਾਸਤੇ ਜੇਲ੍ਹ 'ਚ ਗਏ ਸੀਗੇ ਜੀ। ਉਦੋਂ ਇਹ ਖਬਰ ਸੀ ਕਿ ਇਹ ਆਪਣੀ ਜਿਹੜੀ ਮੰਤਰੀ ਮੰਡਲ ਹੈ ਉਹਦੇ ਵਿੱਚ ਫੇਰਬਦਲ ਕਰਨਾ ਚਾਹੁੰਦੇ ਨੇ ਤੇ ਉਹਦੀ ਲਿਸਟ ਵਗੈਰਾ ਲੈ ਕੇ ਗਏ ਸੀ, ਬਟ ਉਹ ਕੇਜਰੀਵਾਲ ਵੱਲੋਂ ਮਨਾ ਕਰ ਦਿੱਤਾ ਗਿਆ ਕਿ ਹਜੇ ਇਸ ਤਰ੍ਹਾਂ ਦਾ ਕੋਈ ਸਟੈਪ ਨਹੀਂ ਲੈਣਾ ਹੈ ਤੇ ਬਾਅਦ 'ਚ ਵੀ ਦੇਖਿਆ ਜਾਏਗਾ।
ਜੀ
ਤਾਂ ਉਹ ਠੰਡੇ ਬਸਤੇ ਵਿੱਚ ਚਲੇਗੀ ਜਿਹੜੀ ਕੈਬਨਿਟ ਦੀ ਜਿਹੜੀ ਰੀਸ਼ਫਲ ਸੀਗੀ ਜੀ। ਸੋ ਉਹਦੇ ਵਿੱਚ ਵੀ ਚੀਫ ਮਿਨਿਸਟਰ ਦੀ ਨਾ ਸੁਣੀ ਜਾਣੀ ਜਾਂ ਉਹਨਾਂ ਦੀ ਜੋ ਮਰਜ਼ੀ ਸੀ ਉਹ ਨਹੀਂ ਹੋਣ ਦਿੱਤੀ ਗਈ।
ਜੀ।
ਤੇ ਉਸ ਤੋਂ ਬਾਅਦ ਜਿਹੜੇ ਜਲੰਧਰ ਦੀ ਇਲੈਕਸ਼ਨ ਵੀ ਸੰਦੀਪ ਪਾਠਕ ਦੇ ਵੱਲੋਂ ਪਹਿਲਾਂ ਜਿਵੇਂ ਕਿਹਾ ਗਿਆ ਸੀਗਾ ਕਿ ਉਹ ਖੁਦ ਇਹਦੀ ਕੈਂਪੇਨ ਦੀ ਕਮਾਨ ਸੰਭਾਲਣਗੇ, ਉਹ ਇੰਡੀਕੇਟ ਬਿਲਕੁਲ ਇਹੀ ਕਰ ਰਿਹਾ ਹੈਗਾ ਕਿ ਸਭ ਕੁਝ ਠੀਕ ਨਹੀਂ ਹੈ ਜੀ। ਤੇ ਜਿਵੇਂ ਤੁਸੀਂ ਕਹਿ ਰਹੇ ਹੋ, ਅੱਜ ਸ਼ੀਤਲ ਅੰਗੁਰਾਲ ਨੇ ਆਪਣੇ ਇੰਟਰਵਿਊ 'ਚ ਦੱਸਿਆ ਹੈ ਕਿ ਤਿਆਰੀ 2-3 ਮਹੀਨੇ ਪਹਿਲਾਂ ਤੋਂ ਹੀ ਚੱਲ ਰਹੀ ਸੀ, ਉਹਦੇ ਨਾਲ ਆ ਰਿਜ਼ਲਟ ਜਿਹੜੇ ਨੇ ਤੇ ਜੋ ਆ ਲਾਅ ਐਂਡ ਆਰਡਰ ਦੀ ਆ ਸਥਿਤੀਆਂ ਬਣੀਆਂ ਹੋਈਆਂ ਨੇ, ਉਹਦੇ ਨਾਲ ਹੋਰ ਡਾਵਾਂਡੋਲ ਹੋ ਰਹੀ ਹੈ ਪੋਜੀਸ਼ਨ Bhagwant Maan ਦੀ, ਕੁਝ ਸਟਰੋਂਗ ਨਹੀਂ ਹੋ ਰਹੇ।
ਤਿਆਰੀ ਤਾਂ ਸਰ ਉਸ ਤੋਂ ਵੀ ਪਹਿਲਾਂ ਦੀ ਚੱਲ ਰਹੀ ਹੋਣੀ ਆ, ਕਿਉਂਕਿ 2-3 ਮਹੀਨੇ ਪਹਿਲਾਂ 28 MLA ਮੰਤਰੀ ਜੇ ਮਿਲ ਕੇ ਆਏ ਆ, ਤਾਂ ਤਿਆਰੀ ਤਾਂ ਉਸ ਤੋਂ ਵੀ ਪਹਿਲਾਂ ਚੱਲ ਰਹੀ ਹੋਣੀ ਆ।
ਹਾਂਜੀ,
ਇਹ ਤਾਂ ਹੈ ਨਹੀਂ ਵੀ ਇੱਕਦਮ 28 MLA ਮੰਤਰੀ ਇਕੱਠੇ ਹੋਏ ਤੇ ਤੁਰ ਪਏ, ਇੱਕ ਦੂਜੇ ਦਾ ਵਿਸ਼ਵਾਸ ਵੀ ਜਿੱਤਣਾ ਬੜਾ ਜ਼ਰੂਰੀ ਹੈ। ਮਤਲਬ ਤਿਆਰੀ ਤਾਂ ਕਾਫੀ ਸਮੇਂ ਦੀ ਚੱਲ ਰਹੀ ਹੈ। ਵਿਵਹਾਰ ਤਾਂ ਜਿਹੜਾ ਮੁੱਖ ਮੰਤਰੀ ਦਾ ਬਹੁਤ ਸਮੇਂ ਤੋਂ ਹੀ ਠੀਕ ਹੈ ਨਹੀਂਗਾ, ਔਰ ਉਹ ਚਾਹੇ ਪੱਤਰਕਾਰਾਂ ਪ੍ਰਤੀ ਲੈ ਲਓ, ਚਾਹੇ ਤੁਸੀਂ ਮਤਲਬ ਅਫਸਰਾਂ ਪ੍ਰਤੀ ਲੈ ਲਓ, ਚਾਹੇ MLA ਮੰਤਰੀਆਂ ਪ੍ਰਤੀ ਲੈ ਲਓ, ਉਹ ਇੱਕਦਮ ਕਹਿੰਦੇ ਰਿਐਕਟ ਕਰ ਰਹੇ ਨੇ, ਔਰ ਉਹਨਾਂ ਦੇ ਮਤਲਬ ਸੁਭਾਅ ਦੇ ਵਿੱਚ ਬੜੀ ਮਤਲਬ ਹੋਰ ਤਰੀਕੇ ਦੀ ਆ ਗਈ ਸਥਿਤੀ, ਜਿਹਨੂੰ ਦੇਖ ਕੇ ਬੰਦੇ ਨੂੰ ਐਂ ਲੱਗਦਾ ਵੀ ਕਿ ਮੇਰੀ ਬੇਇੱਜ਼ਤੀ ਹੋ ਗਈ ਆ, ਔਰ ਇਸ ਚੀਜ਼ ਨੂੰ ਲੈ ਕੇ ਬੜੇ ਦੁਖੀ ਨੇ MLA ਮੰਤਰੀ। ਔਰ ਜਿਹੜੀ ਤੁਸੀਂ ਵੀ ਗੱਲ ਕੀਤੀ ਹੈ ਕਿ MLA ਮੰਤਰੀਆਂ ਨੂੰ ਇਹ ਵੀ ਹੈ ਕਿ ਉਹਨਾਂ ਨੂੰ ਮਿਲਿਆ ਵੀ ਛੇਤੀ ਜਿਹੜਾ ਉਹ ਨਹੀਂ ਜਾ ਰਿਹਾ, ਔਰ ਇਹ ਵੀ ਗੱਲ ਤੋਂ ਦੁਖੀ ਨੇ ਕਿ ਅਫਸਰ ਉਹਨਾਂ ਦੀ ਸੁਣਦੇ ਨਹੀਂ। ਮੁੱਖ ਮੰਤਰੀ ਸਿੱਧੇ ਤੌਰ ਤੇ ਸਭ ਦੇ ਟੱਚ ਦੇ ਵਿੱਚ ਨੇ, ਪਰ MLA ਮੰਤਰੀਆਂ ਦੀ ਜਿਹੜੀ ਉਹ ਸੁਣੀ ਨਹੀਂ ਜਾ ਰਹੀ, ਇਸ ਚੀਜ਼ ਤੋਂ ਵੀ ਦੁਖੀ ਨੇ MLA ਮੰਤਰੀ।
ਬਿਲਕੁਲ ਜੀ, ਇਹ ਗੱਲਾਂ ਜਿਵੇਂ ਤੁਸੀਂ ਸਹੀ ਕਹਿ ਰਹੇ ਹੋ ਕਿ ਹੁਣ 1-2 ਮਹੀਨੇ ਦੀਆਂ ਗੱਲਾਂ ਨਹੀਂ ਹੈਗੀਆਂ, ਪਿਛਲੇ 2 ਸਾਲ ਦੇ ਵਿੱਚ ਤੋਂ ਲਗਾਤਾਰ ਹੀ ਇਹ ਚੱਲ ਰਿਹਾ ਹੈਗਾ ਜੀ। ਇੱਕ ਤਾਂ ਜਿਵੇਂ ਮੈਂ ਕਿਹਾ ਹੈਗਾ ਕਿ ਕੋਈ ਜੇ ਮੰਤਰੀ ਸਿਰ ਚੱਕਣ ਲੱਗਦਾ ਹੈ ਜਾਂ ਆਪਣੀ ਪਰਫਾਰਮੈਂਸ ਦਿਖਾ ਕੇ ਮੀਡੀਆ ਦੇ ਵਿੱਚ ਸੁਰਖੀਆਂ ਬਟੋਰਨ ਦੀ ਕੋਸ਼ਿਸ਼ ਕਰਦਾ ਤਾਂ ਨਾਲ ਦੀ ਨਾਲ ਉਹਨੂੰ ਸਾਈਡਲਾਈਨ ਕਰ ਦਿੱਤਾ ਜਾਂਦਾ ਹੈ। ਦੂਸਰੀ ਗੱਲ ਇਹ ਵੀ ਹੈ, ਜਿਵੇਂ ਤੁਹਾਨੂੰ ਯਾਦ ਹੋਵੇ ਆਪਣਾ ਅੰਮ੍ਰਿਤਸਰ ਦੇ ਜਿਹੜੇ MLA ਨੇ ਜੀ ਇੰਦਰਜੀਤ ਸਿੰਘ ਨਿੱਜਰ ਹੋਣੀ ਜੀ, ਉਹ ਵੀ ਮੇਰਾ ਖਿਆਲ ਜਲੰਧਰ ਦੇ ਵਿੱਚ ਅਜੀਤ ਅਖਬਾਰ ਦੇ ਜਦੋਂ ਉਹਨਾਂ ਦਾ ਵਿਜੀਲੈਂਸ ਦਾ ਕੇਸ ਚੱਲ ਰਿਹਾ ਸੀਗਾ, ਉਦੋਂ ਉਹਨਾਂ ਨੇ ਸ਼ਾਇਦ ਇੱਕ ਅੱਧੀ ਸਟੇਟਮੈਂਟ ਹੀ ਦਿੱਤੀ ਸੀਗੀ ਜਾਂ ਉਹਨਾਂ ਦੇ ਕਿਸੇ ਸਮਾਗਮ ਦੇ ਵਿੱਚ ਹੀ ਪਹੁੰਚੇ ਸੀਗੇ ਤੇ ਨਾਲ ਦੀ ਨਾਲ ਸ਼ਾਮ ਨੂੰ ਹੀ ਉਹਨਾਂ ਦਾ ਅਸਤੀਫਾ ਜਿਹੜਾ ਲੈ ਲਿਆ ਗਿਆ ਸੀਗਾ ਜੀ। ਔਰ ਉਹ ਵੀ ਮੋਢੀ ਆਪ ਦੇ ਮੈਂਬਰ ਨੇ, ਇਹ ਨਹੀਂ ਹੈਗਾ ਕਿ ਉਹ ਹੁਣੇ ਆਏ ਨੇ ਜਾਂ ਮਤਲਬ ਬਹੁਤ ਪੁਰਾਣੇ ਮੈਂਬਰ ਨੇ ਪੰਜਾਬ ਆਪ ਦੇ ਵਿੱਚ ਜੀ। ਬਟ ਉਹ ਸੀਨੀਅਰ ਬੰਦੇ ਨੂੰ ਵੀ ਜੇ ਇਸ ਤਰ੍ਹਾਂ ਹੀ ਕਿਸੇ ਇੱਕ ਬੰਦੇ ਦੀ, ਕਿਸੇ ਇੱਕ ਲੀਡਰ ਦੀ ਸਪੋਰਟ ਦੇ ਵਿੱਚ ਜੇ ਆਪਾਂ ਬਿਆਨ ਦੇ ਦੇਣ ਜਾਂ ਕਿਤੇ ਉਹਨਾਂ ਦੇ ਫੰਕਸ਼ਨ ਤੇ ਚਲੇ ਜਾਣ ਜਿਹੜੇ ਕਿ ਚੀਫ ਮਿਨਿਸਟਰ ਦੇ ਨਾਲ ਜਿਨ੍ਹਾਂ ਦਾ ਕੋਈ ਰੌਲਾ ਚੱਲ ਰਿਹਾ ਹੋਵੇ ਜਾਂ ਪਰਸਨਲ ਆਪਾਂ ਇਹ ਕਹਿ ਦਈਏ ਕਿ ਕੋਈ ਉਹਨਾਂ ਦੇ ਨਾਲ ਨਾ ਬਣਦੀ ਹੋਵੇ, ਤੇ ਨਾਲ ਦੀ ਨਾਲ ਹੀ ਉਹਨਾਂ ਦਾ ਮੰਤਰੀ ਪਦ ਜਿਹੜਾ ਹੈ ਉਹ ਲੈ ਲਿਆ ਗਿਆ ਸੀਗਾ ਜੀ। ਸੋ ਇਹ ਚੀਜ਼ਾਂ ਪੁਰਾਣੀਆਂ ਨੇ, ਇਹ ਕੋਈ ਇਹ ਨਹੀਂ ਹੈਗਾ ਕਿ ਹੁਣ ਹੋਣ ਲੱਗੀਆਂ ਨੇ ਜੀ, ਕਾਫੀ ਦੇਰ ਤੋਂ ਹੀ ਇਹ ਨਾਰਾਜ਼ਗੀਆਂ ਜਿਹੜੀਆਂ ਨੇ ਉਹ ਚੱਲ ਰਹੀਆਂ ਨੇ, ਹੌਲੀ ਹੌਲੀ ਇਹ ਇਕੱਠੀਆਂ ਹੁੰਦੀਆਂ ਹੁੰਦੀਆਂ ਹੁਣ ਉਹ ਵੱਡਾ ਇੱਕ ਵਿਰਾਟ ਰੂਪ ਲੈ ਗਈ।
ਬਿਲਕੁਲ ਬਿਲਕੁਲ। ਔਰ ਇਹ ਸ਼ੀਤਲ ਅੰਗੁਰਾਲ ਹੋਣਾ ਨੇ ਜਿਹੜੇ ਇਹ ਖੁਲਾਸੇ ਕੀਤੇ ਆ, ਬਹੁਤ ਅਹਿਮ ਹੈਗੇ ਆ ਔਰ ਇਹ ਗੱਲਾਂ ਤੇ ਮੋਹਰ ਲਾਉਂਦੇ ਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਫੇਰਬਦਲ ਹੋਣ ਜਾ ਰਿਹਾ ਔਰ ਮੁੱਖ ਮੰਤਰੀ ਕਿਸੇ ਵੀ ਸਮੇਂ ਜਿਹੜੇ ਮੁੱਖ ਮੰਤਰੀ ਦੀ ਕੁਰਸੀ ਦੀ ਜਿਹੜੀ ਆ ਬਲੀ ਲਈ ਜਾ ਸਕਦੀ ਹੈ। ਔਰ ਹੋਰ ਵੀ ਇਸ ਖਬਰ ਦੇ ਉੱਪਰ ਅਸੀਂ ਜਿਹੜਾ ਉਹ ਲਗਾਤਾਰ ਬਣੇ ਰਹਾਂਗੇ, ਪਰ ਇਹ ਗੱਲ ਜ਼ਰੂਰ ਹੈ ਕਿ ਮੁੱਖ ਮੰਤਰੀ ਨੂੰ ਇੱਕ ਤਕੜਾ ਕਰਾਰਾ ਝਟਕਾ ਔਰ ਇਹ ਮੁੱਖ ਮੰਤਰੀ ਨੂੰ ਵੀ ਇਹ ਪਤਾ ਹੈਗਾ। ਇੱਕ ਵਾਰੀ ਅਸੀਂ ਖਬਰ ਕੀਤੀ ਸੀ ਕਿ ਕੁਝ MLA ਮੰਤਰੀਆਂ ਨੇ ਜਿਹੜੀ ਹੈ ਉਹ ਮੀਟਿੰਗ ਕੀਤੀ ਹੈ ਮੁੱਖ ਮੰਤਰੀ ਦੇ ਖਿਲਾਫ ਔਰ ਉਸ ਤੋਂ ਬਾਅਦ ਕਈ ਦਿਨ ਇੰਟੈਲੀਜੈਂਸ ਲੱਗੀ ਰਹੀ ਇਹ ਪਤਾ ਕਰਨ ਵਾਸਤੇ ਕਿ ਕਿਹੜੇ MLA ਮੰਤਰੀ ਇਕੱਠੇ ਹੋਏ ਆ ਪਿਛਲੇ ਦਿਨੀ, ਕਿਹੜੇ MLA ਮੰਤਰੀਆਂ ਨੇ ਮੀਟਿੰਗਾਂ ਕੀਤੀਆਂ ਨੇ, ਔਰ ਪਤਾ ਉਹਨਾਂ ਨੂੰ ਵੀ ਹੈਗਾ ਕਿ ਅੰਦਰ ਖਾਤੇ ਸਭ ਕੁਝ ਚੱਲ ਰਿਹਾ। ਤੇ ਹੁਣ ਸ਼ੀਤਲ ਅੰਗੁਰਾਲ ਨੇ ਤਾਂ ਮੋਹਰ ਹੀ ਲਾਤੀ ਹੈ। ਔਰ ਸਰ ਇਹਦੇ ਨਾਲ ਦੇਖੋ, ਸ਼ੀਤਲ ਅੰਗੁਰਾਲ ਤਾਂ ਅੱਜ ਬਾਹਰ ਬੈਠੇ ਆ, ਹਾਈ ਜੇ ਗਏ ਆ ਤਾਂ ਇੱਕ ਬੰਦਾ ਬਾਹਰ ਜਾ ਕੇ ਇਹ ਖੁਲਾਸੇ ਕਰ ਦਿੰਦਾ, ਪਰ ਬਾਕੀ ਜਿਹੜੇ 27 ਵਿੱਚ ਨੇ ਉਹਨਾਂ ਲਈ ਸਥਿਤੀਆਂ ਜਿਹੜੀਆਂ ਕਿਹੋ ਜਿਹੀਆਂ ਰਹਿਣ ਵਾਲੀਆਂ ਸਣੇ ਪਾਠਕ, ਕਿਉਂਕਿ ਪਾਠਕ ਨੇ ਕਹਿੰਦੇ ਭਰੋਸਾ ਦਿੱਤਾ ਕਿ ਮੁੱਖ ਮੰਤਰੀ ਜੀ ਅਸੀਂ ਬਦਲ ਦਿਆਂਗੇ, ਮੁੱਖ ਮੰਤਰੀ ਬਦਲਣ ਬਾਰੇ ਸੋਚ ਰਹੇ ਆ। ਇਹ ਹੁਣ ਸਿਚੁਏਸ਼ਨ ਉਹਨਾਂ 27 ਵਾਸਤੇ ਵੀ ਔਕਵਰਡ ਹੋ ਗਈ ਹੈ ਔਰ ਸੰਧਵਾਂ ਸਾਹਿਬ ਦਾ ਤਾਂ ਉਹਨਾਂ ਦੇ ਨਾਂ ਹੀ ਲੈਤਾ, ਔਰ ਦੂਜੇ ਪਾਸੇ ਸੰਦੀਪ ਪਾਠਕ ਉਹ ਵੀ ਜਿਹੜੇ ਮਤਲਬ ਉਹਨਾਂ ਦਾ ਵੀ ਉਹਨਾਂ ਨੇ ਨਾਂ ਹੀ ਲੈਤਾ। ਕਹਿਣ ਦਾ ਭਾਵ Bhagwant Maan ਨੂੰ ਇਹ ਤਾਂ ਪਤਾ ਹੈ ਕਿ ਅੰਦਰ ਖਾਤੇ ਚੱਲ ਕੀ ਰਿਹਾ, ਮੈਨੂੰ ਬਦਲਣ ਦੀ ਵੀ ਤਿਆਰੀ ਉਹਨਾਂ ਨੂੰ ਪਤਾ ਹੈ, ਪਰ ਹੁਣ ਜਦੋਂ ਨਾਮ ਹੀ ਲੈਤੇ ਤਾਂ ਫਿਰ ਇੱਕ ਦੂਜੇ ਨੂੰ ਸਾਹਮਣਾ ਕਰਨ ਦੀ ਸਥਿਤੀ ਔਕਵਰਡ ਜੀ ਬਣ ਜਾਂਦੀ ਹੈ। ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ?
ਨਹੀਂ ਜੀ, ਦੇਖੋ ਸੰਦੀਪ ਪਾਠਕ ਜਿਹੜੇ ਨੇ ਉਹ ਕੇਜਰੀਵਾਲ ਸਾਹਿਬ ਦੇ ਬਹੁਤ ਨਜ਼ਦੀਕੀ ਸਾਥੀ ਨੇ ਜੀ, ਤੇ ਕੁਲਦੀਪ ਸੰਧਵਾਂ ਨਾਲ ਵੀ ਜਿਹੜਾ ਹੈ ਆਪਾਂ ਲੀਡਰਸ਼ਿਪ ਦਾ ਰੌਲਾ ਕਹੀਏ ਉਹ ਵੀ ਕੋਈ ਨਵਾਂ ਨਹੀਂ ਹੈ ਜੀ, ਉਹ ਵੀ ਕਾਫੀ ਦੇਰ ਤੋਂ ਚੱਲਿਆ ਆ ਰਿਹਾ ਹੈ।
ਜਿਹੜਾ Aam Aadmi Party ਜੇ ਇਹ ਫੈਸਲਾ ਲਊਗੀ ਨਾ ਜੀ, ਤਾਂ ਉਹਦੇ ਵਿੱਚ ਬਹੁਤ ਇੱਕ ਵੱਡਾ ਰੀਜ਼ਨ ਇਹ ਵੀ ਆ ਕਿ ਉਹ 2027 ਦੀਆਂ ਚੋਣਾਂ ਨੂੰ ਵੀ ਦੇਖ ਰਹੇ ਨੇ ਜੀ। ਜਿਸ ਤਰ੍ਹਾਂ ਦੀ ਪਾਰਟੀ ਦੀ ਪਰਫਾਰਮੈਂਸ ਚੱਲ ਰਹੀ ਹੈ ਜਾਂ ਸਰਕਾਰ ਦੀ ਪਰਫਾਰਮੈਂਸ ਚੱਲ ਰਹੀ ਆ, ਲੋਕ ਉਸ ਤੋਂ ਬਹੁਤ ਜ਼ਿਆਦਾ ਖੁਸ਼ ਨਹੀਂ ਹੈਗੇ ਜੀ। ਸੋ ਜੇ ਉਹਨਾਂ ਨੇ 27 ਦੇ ਵਿੱਚ ਦੁਬਾਰਾ ਇੱਕ ਕਾਮਯਾਬ, ਮਤਲਬ ਸਿੰਸੀਅਰ ਕੋਸ਼ਿਸ਼ ਕਰਨੀ ਹੈਗੀ ਆ ਸਰਕਾਰ ਬਣਾਉਣ ਦੀ, ਤਾਂ ਉਹਨਾਂ ਨੂੰ ਕੋਈ ਨਾ ਕੋਈ ਜਿਹੜਾ ਠੋਸ ਕਦਮ ਚੱਕਣਾ ਹੀ ਪੈਣਾ ਹੈ, ਉਹਨਾਂ ਕੋਲ ਹੋਰ ਕੋਈ ਵਿਕਲਪ ਨਹੀਂ ਹੈਗਾ। ਤੇ ਦੂਸਰੀ ਗੱਲ ਆਪਾਂ ਗਿਣਤੀ ਦੀ ਕਰ ਰਹੇ ਹਾਂ ਜਿਹੜੇ MLA ਦੀ, ਉਹ 27 28 ਦੇ ਨਾਲ ਇੰਨਾ ਫਰਕ ਨਹੀਂ ਪੈਂਦਾ ਜੀ। ਜਿਹੜੀਆਂ ਇਹ ਪਾਰਟੀਆਂ ਨੇ, ਕੋਈ ਇਸ ਤਰ੍ਹਾਂ ਦੀ ਗੱਲ ਤਾਂ ਹੈ ਨਹੀਂ ਕਿ Bhagwant Maan ਜਿਹੜੇ ਨੇ ਉਹ ਬਹੁਤ ਪੁਰਾਣੇ ਪੋਲੀਟੀਕਲ ਬੈਕਗ੍ਰਾਉਂਡ ਦੇ ਬੰਦੇ ਨੇ ਤੇ ਉਹਨਾਂ ਨੇ ਆਪਣੀ ਮਰਜ਼ੀ ਦੇ ਨਾਲ ਪੰਜਾਬ ਦੇ ਵਿੱਚ ਟਿਕਟਾਂ ਵੰਡੀਆਂ ਹੁਣ ਜਦੋਂ ਇਲੈਕਸ਼ਨਾਂ ਹੋਈਆਂ ਸੀਗੀਆਂ ਜੀ 2022 ਦੀਆਂ। ਉਹ ਸਾਰੇ ਜਿਹੜੇ ਕੈਂਡੀਡੇਟ ਨੇ, ਜਿਹੜੇ MLA ਬਣੇ ਨੇ, ਉਹ ਹਾਈ ਕਮਾਂਡ ਵੱਲੋਂ ਹੀ ਟਿਕਟਾਂ ਦਿੱਤੀਆਂ ਗਈਆਂ ਨੇ ਤੇ ਉਹਨਾਂ ਵੱਲੋਂ ਹੀ ਅਪਰੂਵਲ ਮਿਲੀ ਆ ਉਹਨਾਂ ਨੂੰ ਜੀ। ਸੋ ਉਹਨਾਂ ਦੀ ਲਾਇਲਟੀ ਜਿਹੜੀ ਹੈ ਉਹ Bhagwant Maan ਵੱਲ ਨਹੀਂ ਹੈ ਜੀ, ਉਹ ਜ਼ਿਆਦਾ ਜਿਹੜੀ ਲਾਇਲਟੀ ਹੈ ਉਹ ਦਿੱਲੀ ਦੀ ਲੀਡਰਸ਼ਿਪ ਦੇ ਵੱਲ ਹੈਗੀ ਹੈ ਜੀ। ਤੇ ਇਸ ਤਰ੍ਹਾਂ ਮਤਲਬ ਗਿਣਤੀ ਜੇ ਲੀਡਰ ਦੇ ਪਿੱਛੇ ਇਕੱਠੀ ਕਰਨਾ ਇੰਨਾ ਔਖਾ ਨਹੀਂ ਹੋਏਗਾ। ਜੋ ਇੱਕ ਵਾਰ ਕੇਜਰੀਵਾਲ ਸਾਹਿਬ ਇਹ ਫੈਸਲਾ ਲੈ ਲੈਂਦੇ ਨੇ ਕਿ ਹਾਂ ਅਸੀਂ ਮੁੱਖ ਮੰਤਰੀ ਬਦਲਣਾ ਹੈ, ਤਾਂ ਪਿੱਛੇ MLA ਦਾ ਜਿਹੜਾ ਵੋਟ ਕਰਨੀ ਹੈ ਜਾਂ ਇਕੱਠੇ ਕਰਨੇ ਨੇ, ਉਹ ਇੰਨਾ ਔਖਾ ਕੰਮ ਨਹੀਂ ਹੋਏਗਾ ਜੀ। ਉਹ 27 ਦੀ ਗਿਣਤੀ ਵੀ ਮੈਟਰ ਨਹੀਂ ਕਰਦੀ, ਮੇਰਾ ਖਿਆਲ ਸਾਰੇ ਦੇ ਸਾਰੇ MLA ਹੀ ਉਸ ਡਿਸੀਜਨ ਦੇ ਨਾਲ ਆਪਣੀ ਹਾਮੀ ਭਰਨਗੇ ਜੀ।
ਬਿਲਕੁਲ ਬਿਲਕੁਲ, ਚਲੋ ਦੇਖਦੇ ਹਾਂ ਕਿ ਹੁਣ ਇਹਦੇ ਵਿੱਚ ਅੱਗੇ ਕੀ ਬਣੂਗਾ। ਲਗਾਤਾਰ ਇਹ ਤੇ ਅਸੀਂ ਖਬਰ ਤੇ ਜਿਹੜਾ ਨਜ਼ਰ ਬਣਾਈ ਰੱਖਾਂਗੇ। ਉਧਰ ਅੰਮ੍ਰਿਤਪਾਲ ਸਿੰਘ ਦੇ ਮਾਤਾ ਜੀ ਵੱਲੋਂ ਜਿਹੜਾ ਇੱਕ ਬਿਆਨ ਆਉਂਦਾ ਕਿ ਭਾਈ ਮੇਰੇ ਬੇਟੇ ਨੂੰ ਹੁਣ ਖਾਲਿਸਤਾਨੀ ਸਮਰਥਕ ਨਾ ਕਹੋ, ਮੇਰਾ ਬੇਟਾ ਜਿਹੜਾ ਉਹ ਖਾਲਿਸਤਾਨੀ ਸਮਰਥਕ ਨਹੀਂਗਾ, ਔਰ ਉਹਨੇ ਤਾਂ ਕਹਿੰਦੇ ਹੁਣ ਸੰਵਿਧਾਨ ਦੀ ਸਹੁੰ ਵੀ ਚੱਕ ਲਈ ਹੈ।
ਹਾਂਜੀ ਹਾਂਜੀ।
ਔਰ ਇਸ ਚੀਜ਼ ਤੋਂ ਬਾਅਦ ਬਹੁਤ ਸਾਰੇ ਲੋਕ ਕਹਿੰਦੇ ਇਸ ਚੀਜ਼ ਨੂੰ ਸੁਣਾਉਂਦੇ ਰਹੇ, ਬਹੁਤ ਸਾਰੇ ਲੋਕ ਕਹਿੰਦੇ ਲਈ ਲਓ ਜੀ ਕਰ ਲਓ ਗੱਲ, ਇਹਦੇ ਨਾਲ ਤਾਂ ਸਿਮਰਨਜੀਤ ਮਾਨ ਚੰਗਾ ਸੀ, ਕਹਿੰਦੇ ਘੱਟੋ ਘੱਟ ਆਪਦੇ ਸਟੈਂਡ ਤੇ ਤਾਂ ਬਰਕਰਾਰ ਸੀ, ਇਹਨਾਂ ਨੇ ਤਾਂ ਆਪਦਾ ਸਟੈਂਡ ਹੀ ਬਦਲ ਲਿਆ, ਇਹ ਜਿੱਤੇ ਕਿਹੜੇ ਹਿਸਾਬ ਨਾਲ ਤੇ ਹੁਣ ਕਹਿੰਦੇ ਕੀ ਫਿਰਦੇ ਆ, ਜਦੋਂ ਆਪਣੇ ਤੇ ਪਈ ਤੇ ਕਹਿੰਦੇ ਸਥਿਤੀਆਂ ਹੋਰ ਹੋ ਗਈਆਂ। ਪਰ ਹੁਣ ਅੰਮ੍ਰਿਤਪਾਲ ਦਾ ਕਹਿੰਦੇ ਅੰਦਰੋਂ ਇੱਕ ਮਤਲਬ ਬਿਆਨ ਆਇਆ, ਬਿਆਨ ਇਨ ਦਾ ਸੈਂਸ ਵੀ ਕਹਿੰਦੇ ਕਿ ਇੱਕ ਟਵੀਟ ਆਇਆ ਅੰਮ੍ਰਿਤਪਾਲ ਦੇ ਅਫੀਸ਼ੀਅਲੀ ਅਕਾਊਂਟ ਤੋਂ, ਤੇ ਉਸ ਅਕਾਊਂਟ ਤੇ ਉਹ ਕਹਿੰਦੇ ਕਿ ਇਹੋ ਜਿਹੇ ਬਿਆਨ ਜਿਹੜੇ ਮੇਰਾ ਪਰਿਵਾਰ ਜਾਂ ਮੇਰੇ ਨਜ਼ਦੀਕੀ ਲੋਕ ਨਾ ਦੇਣ, ਤੇ ਕਹਿੰਦੇ ਜੇ ਮੈਂ ਚੁਣਨਾ ਹੋਇਆ ਪੰਥ ਤੇ ਪਰਿਵਾਰ ਚੋਂ ਮੈਂ ਪੰਥ ਨੂੰ ਚੁਣੂੰਗਾ, ਤੇ ਕਹਿੰਦੇ ਆਪਦੇ ਰਾਜ ਜਿਹੜਾ ਆਪਦੇ ਖਾਲਸੇ ਦਾ ਰਾਜ ਮੰਗਣਾ ਕੋਈ ਗਲਤ ਨਹੀਂ ਹੈ, ਉਹ ਵੀ ਇਹਨੇ ਗੱਲ ਕਹੀ ਹੈ। ਪਰ ਦੂਜੇ ਪਾਸੇ ਸਵਾਲ ਇਹ ਵੀ ਹੈ ਲੋਕਾਂ ਦੇ ਮਨਾਂ 'ਚ ਕਿ ਅੰਮ੍ਰਿਤਪਾਲ ਤਾਂ ਅੰਦਰ ਹੈ, ਫਿਰ ਉਹਦਾ ਟਵੀਟ ਕੌਣ ਚਲਾ ਰਿਹਾ? ਇਹ ਵੀ ਹੋ ਸਕਦਾ ਹੈ ਕਿ ਆਪਣੇ ਕਿਸੇ ਸਾਥੀ ਨਾਲ ਉਹਨਾਂ ਨੇ ਫੋਨ ਤੇ, ਕਿਉਂਕਿ ਜੇਲ੍ਹ ਦੇ ਵਿੱਚ ਫੋਨ ਕਰਨ ਦਾ ਸਮਾਂ ਤਾਂ ਮਿਲਦਾ ਹੀ ਹੈ, ਉਹਨੂੰ ਕਹਿ ਕੇ ਇਹ ਟਵੀਟ ਪਵਾਤਾ ਹੋਵੇ, ਇਹ ਵੀ ਹੋ ਸਕਦਾ। ਔਰ ਦੂਜੇ ਪਾਸੇ ਉਹਦੇ ਪਿਤਾ ਜੀ ਨੇ ਵੀ ਇਹ ਗੱਲ ਕਹੀ ਹੈ ਵੀ ਹਾਂ, ਸ਼ਬਦਾਵਲੀ ਤਾਂ ਭਾਈ ਅੰਮ੍ਰਿਤਪਾਲ ਸਿੰਘ ਦੀ ਹੋਈ ਹੈ ਜਿਹੜੀ ਉਹਨਾਂ ਨੇ ਟਵੀਟ ਦੇ ਵਿੱਚ ਲਿਖੀ ਹੈ। ਕਿਵੇਂ ਦੇਖਦੇ ਹੋ ਇਸ ਪੂਰੀ ਚੀਜ਼ ਨੂੰ, ਔਰ ਮਾਤਾ ਜੀ ਦੇ ਇਸ ਬਿਆਨ ਤੋਂ ਬਾਅਦ ਅੰਮ੍ਰਿਤਪਾਲ ਨੂੰ ਇਸ ਤਰੀਕੇ ਦੀ ਪੋਸਟ ਪਾਉਣੀ ਕਿਉਂ ਪੈ ਗਈ ਜੇ ਉਹਨਾਂ ਦੀ ਹੋਈ ਹੈ ਤਾਂ?
ਦੇਖੋ ਜੀ, ਇਹ ਲੋਕਾਂ ਨੂੰ ਮੂਰਖ ਬਣਾਉਣ ਦਾ ਇੱਕ ਲੰਮੇ ਸਮੇਂ ਤੋਂ ਜਿਹੜਾ ਹੈ ਧੰਦਾ ਚੱਲ ਰਿਹਾ ਜੀ। ਮੇਰਾ ਇਹ ਪਰਸਨਲ ਓਪੀਨੀਅਨ ਹੈ। ਜਦੋਂ ਤੁਸੀਂ ਇਹ ਗੱਲ ਕਹਿੰਦੇ ਹੋ ਕਿ ਮੇਰਾ ਸੰਵਿਧਾਨ ਦੇ ਵਿੱਚ ਵਿਸ਼ਵਾਸ ਨਹੀਂ ਹੈਗਾ ਜੀ, ਉਸ ਤੋਂ ਬਾਅਦ ਤੁਸੀਂ ਇਲੈਕਸ਼ਨਾਂ ਦੀ ਪ੍ਰੋਸੈਸ ਦੇ ਵਿੱਚ ਚੋਣਾਂ ਲੜਦੇ ਹੋ ਨਾ ਜੀ, ਤਾਂ ਉਸ ਟਾਈਮ ਹੀ ਇੱਕ ਤੁਸੀਂ ਹਲਫਨਾਮਾ ਦਿੰਦੇ ਹੋ ਜਦੋਂ ਤੁਸੀਂ ਕਨਸਟੀਟਿਊਸ਼ਨ ਦੇ ਅੰਡਰ ਹੀ ਚੋਣਾਂ ਲੜੀਆਂ ਜਾਂਦੀਆਂ ਨੇ। ਤੁਸੀਂ ਇਹ ਨਹੀਂ ਕਹਿ ਸਕਦੇ ਕਿ ਮੈਂ ਕਨਸਟੀਟਿਊਸ਼ਨ ਤੋਂ ਬਾਗੀ ਹੋ ਕੇ ਜਾਂ ਮੁਨਕਰ ਹੋ ਕੇ ਮੈਂ ਇਲੈਕਸ਼ਨਾਂ ਦੇ ਵਿੱਚ ਪਾਰਟੀਸਪੇਟ ਕਰ ਰਿਹਾ ਜਾਂ ਮੈਂ ਹਿੱਸਾ ਲੈ ਰਿਹਾ ਹੈਗਾ ਜੀ। ਸੋ ਇੱਕ ਸਭ ਤੋਂ ਵੱਡੀ ਮਤਲਬ ਇਹ ਲੋਕਾਂ ਨੂੰ ਬੇਵਕੂਫ ਬਣਾਉਣ ਦੀ ਗੱਲ ਹੈ ਕਿ ਜੀ ਮੈਂ ਤਾਂ ਜੀ ਜੇ ਸਹੁੰ ਚੱਕੂੰਗਾ ਜਾਂ ਜੇ ਮੈਂ ਕਹੂੰਗਾ ਤਾਂ ਹੀ ਮੈਂ ਜਿਹੜਾ ਹੈ ਕਨਸਟੀਟਿਊਸ਼ਨ ਨੂੰ ਬਿਲੀਵ ਕਰਦਾ। ਜਦੋਂ ਤੁਸੀਂ ਚੋਣ ਪ੍ਰਕਿਰਿਆ ਦੇ ਵਿੱਚ ਦਾਖਲ ਹੁੰਦੇ ਹੋ, ਤੁਸੀਂ ਉਦੋਂ ਐਫੀਡੇਵਿਟ ਸਾਈਨ ਕਰਦੇ ਹੋ ਕਿ ਹਾਂ, ਉਦੋਂ ਸਹੁੰ ਚੱਕਦੇ ਹੋ ਤੁਸੀਂ ਕਿ ਮੈਂ ਜਿਹੜਾ ਹੈ ਭਾਰਤ ਦੇ ਸੰਵਿਧਾਨ ਦੇ ਵਿੱਚ ਵਿਸ਼ਵਾਸ ਰੱਖਦਾ, ਤੇ ਉਹਦੇ ਅੰਡਰ ਹੀ ਇਲੈਕਸ਼ਨਾਂ ਹੁੰਦੀਆਂ ਨੇ ਜੀ। ਸੋ ਇਹ ਕਹਿਣਾ ਕਿ ਨਹੀਂ ਜੀ ਉਹ ਮਾਤਾ ਨੇ ਬਿਆਨ ਗਲਤ ਦਿੱਤਾ ਜਾਂ ਹੁਣ ਦੂਸਰੀ ਗੱਲ ਜੇ ਆਪਾਂ ਇਹ ਕਹੀਏ ਕਿ ਮਾਤਾ ਨੇ ਬਿਆਨ ਕੱਲ੍ਹ ਸ਼ਾਮ ਨੂੰ ਦਿੱਤਾ ਹੈਗਾ ਜੀ, ਇੱਕ ਪਾਸੇ ਆਪਾਂ ਇਹ ਦਿਖਾਇਆ ਗਿਆ ਹੈਗਾ ਕਿ ਬਹੁਤ ਟਾਈਟ ਸਿਕਿਉਰਿਟੀ 'ਚ ਉਹਨਾਂ ਨੂੰ ਲਿਆਂਦਾ ਗਿਆ, ਕੋਈ ਬਿਆਨ ਨਹੀਂ, ਕੋਈ ਫੋਟੋਗ੍ਰਾਫ ਨਹੀਂ, ਕੋਈ ਵੀਡੀਓਗ੍ਰਾਫੀ ਨਹੀਂ ਹੋਈ ਹੈਗੀ, ਤੇ ਉਹਨਾਂ ਨੂੰ ਕੁਛ ਟਾਈਮ ਵਾਸਤੇ ਹੀ ਆਪਣੀ ਫੈਮਿਲੀ ਦੇ ਤਿੰਨ ਬੰਦਿਆਂ ਨੂੰ ਜਿਹੜਾ ਹੈ ਮੈਂਬਰਾਂ ਨੂੰ ਮਿਲਣ ਦੀ ਇਜਾਜ਼ਤ ਮਿਲੀ ਹੈ ਤੇ ਨਾਲ ਦੀ ਨਾਲ ਵਾਪਸ ਉਹਨਾਂ ਨੂੰ ਜੇਲ੍ਹ ਲੈ ਕੇ ਜਾਇਆ ਗਿਆ। ਸੋ ਉਹਨਾਂ ਨੂੰ ਇਹ ਖਬਰ ਕਦੋਂ ਸੁਣਨ ਨੂੰ ਮਿਲੀ, ਕਦੋਂ ਉਹਨਾਂ ਨੇ ਕਿਸ ਬੰਦੇ ਨੂੰ ਇਹ ਕਿਹਾ ਕਿ ਨਹੀਂ ਜੀ ਮੇਰਾ ਟਵੀਟ ਤੁਸੀਂ ਇਹ ਪਾਓ, ਕਿਉਂਕਿ ਉਹ ਟਵੀਟ ਜਿਹੜਾ ਹੈ ਉਹ ਹੈਂਡਲ ਮੇਰਾ ਖਿਆਲ ਉਹਨਾਂ ਦੀ ਕੋਈ ਟੀਮ ਹੋਣੀ ਆ, ਉਹੀ ਕਰ ਰਹੀ ਹੋਣੀ ਆ, ਆਪਣੇ ਕੋਲ ਤਾਂ ਉਹਨਾਂ ਕੋਲ ਅਧਿਕਾਰ ਹੈ ਨਹੀਂਗਾ ਜੀ ਉਹ ਜੇਲ੍ਹ ਦੇ ਵਿੱਚ ਬੈਠ ਕੇ ਟਵੀਟ ਕਰ ਸਕਦੇ ਹੋਣ। ਸੋ ਉਹ ਦੂਸਰੀ ਗੱਲ ਜਿਹੜੀ ਸ਼ਬਦਾਵਲੀ ਦੀ ਵੀ ਤੁਸੀਂ ਵੀ ਗੱਲ ਕਰ ਰਹੇ ਹੋ, ਜੋ ਉਹਦੇ ਵਿੱਚ ਕਿਹਾ ਗਿਆ ਹੈਗਾ ਜੀ, ਚਾਹੇ ਉਹ ਬੰਦਾ ਬਹਾਦਰ ਸਿੰਘ ਦੇ ਟਾਈਮ ਦੀ ਕੋ ਉਹਨਾਂ ਨੇ ਘਟਨਾ ਵੀ ਜ਼ਿਕਰ ਕੀਤਾ ਹੈਗਾ ਜੀ ਕਿ ਸਿੱਖੀ ਜਿਹੜੀ ਹੈ ਉਹ ਛੱਡਣ ਵਾਸਤੇ ਕਿਹਾ ਗਿਆ, ਤਾਂ ਇਹ ਮੁੱਦਾ ਜਿਹੜਾ ਹੁਣ ਹੋਇਆ ਉਹਦਾ ਕੋਈ ਇੰਨੀ ਲੰਬੀ ਚੌੜੀ ਗੱਲ ਹੈ ਨਹੀਂ ਜੀ ਕਿ ਇਲੈਕਸ਼ਨਾਂ ਸੀਗੀਆਂ, ਇਲੈਕਸ਼ਨਾਂ ਉਹਨਾਂ ਨੇ ਜਿੱਤੀਆਂ, ਜਾ ਕੇ ਉਹਨਾਂ ਨੇ ਐਮਪੀ ਵਜੋਂ ਸਹੁੰ ਚੱਕੀ ਹੈ, ਉਹਨੂੰ ਸਿੱਖੀ ਛੱਡਣ ਨਾਲ ਜੋੜਨਾ ਜਾਂ ਐਡੀ ਵੱਡੀ ਗੱਲ, ਉਹ ਸਿਰਫ ਇੱਕ ਪਬਲਿਕ ਦੇ ਵਿੱਚ ਆਪਣੀ ਇਮੇਜ ਬਿਲਡ ਅਪ ਕਰਨ ਨੂੰ, ਇੱਕ ਪੋਜੀਸ਼ਨ ਬਿਲਡ ਅਪ ਕਰਨ ਦਾ ਇੱਕ ਜ਼ਰੀਆ ਹੈ। ਉਹਦੇ ਵਿੱਚ ਵੀ ਮੈਨੂੰ ਨਹੀਂ ਲੱਗਦਾ ਕਿ ਸ਼ਾਇਦ ਉਹਨਾਂ ਵੱਲੋਂ ਹੀ ਇਹ ਡਿਕਟੇਟ ਕੀਤੀ ਗਈ ਹੋਵੇ, ਉਹਨਾਂ ਦੀ ਕੋਈ ਟੀਮ ਹੈ ਜੋ ਹੈਂਡਲ ਕਰ ਰਹੀ ਹੈ, ਜੋ ਉਹਨਾਂ ਜਿਨ੍ਹਾਂ ਨੇ ਇਲੈਕਸ਼ਨਾਂ ਵੀ ਹੈਂਡਲ ਕੀਤੀਆਂ ਨੇ ਉਹਨਾਂ ਦੀਆਂ ਜੀ। ਸੋ ਉਹਨਾਂ ਵੱਲੋਂ ਹੀ ਇਹ ਉਹਨਾਂ ਨੂੰ ਲੱਗਿਆ ਕਿ ਮਾਤਾ ਜੀ ਦੇ ਜੋ ਬਿਆਨ ਦਿੱਤਾ ਹੈ ਉਹਦੇ ਨਾਲ ਸ਼ਾਇਦ ਇਹਨਾਂ ਦੀ ਇਮੇਜ ਨੂੰ ਠੇਸ ਪਹੁੰਚੂਗੀ ਕਿ ਹਾਂਜੀ ਸਹੁੰ ਚੱਕਣ ਤੋਂ ਬਾਅਦ ਹੀ ਬੰਦਾ ਬਦਲ ਗਿਆ, ਤਾਂ ਉਹਨਾਂ ਨੇ ਇਹ ਵਾਪਸ ਇਹ ਬਿਆਨ ਦਿੱਤਾ ਹੈ। ਲੇਕਿਨ ਜੇ ਤੁਸੀਂ ਉਹ ਬਿਆਨ ਨੂੰ ਧਿਆਨ ਨਾਲ ਪੜ੍ਹੋ ਜੀ, ਉਹਦੇ ਵਿੱਚ ਵੀ ਖਾਲਿਸਤਾਨ ਦਾ ਕੋਈ ਜ਼ਿਕਰ ਨਹੀਂ ਕੀਤਾ ਉਹਨਾਂ ਨੇ, ਖਾਲਸਾ ਰਾਜ ਜਿਹੜਾ ਸ਼ਬਦ ਹੈ ਉਹ ਵਰਤਿਆ ਗਿਆ ਹੈਗਾ ਜੀ।
ਬਿਲਕੁਲ ਬਿਲਕੁਲ। ਤੇ ਇਹ ਮਜਬੂਰੀ ਦੇ ਵਿੱਚ ਇਹ ਲਿਆ ਗਿਆ, ਯਾਨੀ ਕਹਿਣ ਦਾ ਭਾਵ ਇਹ ਬਿਆਨ ਆ ਜਾਂ ਫਿਰ ਇਹ ਫੈਸਲਾ ਅੰਮ੍ਰਿਤਪਾਲ ਸਿੰਘ ਹੋਰਾਂ ਦੇ ਵੱਲੋਂ, ਕਿਉਂਕਿ ਚਾਰੇ ਪਾਸਿਓਂ ਉਹਨਾਂ ਦੀ ਆਲੋਚਨਾ ਹੋਣੀ ਸ਼ੁਰੂ ਹੋ ਗਈ ਸੀ।
ਦੇਖੋ, ਕੱਲ ਜਦੋਂ ਉਹਨਾਂ ਦੇ ਫਾਦਰ ਸਾਹਿਬ ਨੇ ਇੰਟਰਵਿਊ ਦਿੱਤੀ ਜਾਂ ਉਹਦੇ ਚਾਚਾ ਜੀ ਨੇ, ਉਹਨਾਂ ਨੇ ਇਹ ਕਿਹਾ ਜੀ ਕਿ ਹੁਣ ਐਸਜੀਪੀਸੀ ਦੀਆਂ ਇਲੈਕਸ਼ਨਾਂ ਵਾਲੇ ਪਾਸੇ ਉਹਨਾਂ ਦਾ ਨੈਕਸਟ ਸਟੈਪ ਜਿਹੜਾ ਹੈ, ਨੈਕਸਟ ਮਿਸ਼ਨ ਹੈ, ਉਹ ਐਸਜੀਪੀਸੀ ਦੀਆਂ ਇਲੈਕਸ਼ਨਾਂ ਹੋਣਗੀਆਂ, ਤੇ ਉਹਨਾਂ ਨੇ ਲੋਕਾਂ ਨੂੰ ਕਿਹਾ ਕਿ ਤੁਸੀਂ ਵੱਧ ਤੋਂ ਵੱਧ ਵੋਟਾਂ ਬਣਾਓ। ਸੋ ਉਹਨਾਂ ਨੇ ਆਪਣਾ ਪੋਲੀਟੀਕਲ ਏਜੰਡਾ ਤਾਂ ਜਿਹੜਾ ਹੈ ਉਹ ਦੱਸਤਾ ਕਿ ਹੁਣ ਅਗਲੀ ਜਿਹੜੀ ਹੈ ਉਹਨਾਂ ਦੀ ਲੜਾਈ ਹੈ ਐਸਜੀਪੀਸੀ ਦੀ ਇਲੈਕਸ਼ਨਾਂ ਲੜਨ ਦੀ ਹੋਏਗੀ ਜੀ। ਉਹਨਾਂ ਦੇ ਦੋ ਤਿੰਨ ਸਾਥੀਆਂ ਵੱਲੋਂ ਜਿਹੜੀਆਂ ਚਾਰ ਜਿਮਨੀ ਚੋਣਾਂ ਆਉਣੀਆਂ ਨੇ ਜੀ, ਉਹਦੇ ਵਿੱਚ ਵੀ ਮੇਰਾ ਖਿਆਲ ਐਲਾਨ ਹੋ ਚੁੱਕਿਆ ਕਿ ਉਹ ਲੜਨਗੇ ਜੀ। ਸੋ ਪੋਲੀਟੀਕਲੀ ਤਾਂ ਉਹ ਇਕੱਲੇ ਨਹੀਂ, ਉਹਨਾਂ ਦੇ ਸਾਥੀ ਵੀ ਜਿਹੜੇ ਨੇ ਉਹ ਚੋਣਾਂ ਲੜਨ ਵਾਸਤੇ ਤਿਆਰ ਨੇ। ਸੋ ਉਸ ਇਮੇਜ ਨੂੰ ਬਰਕਰਾਰ ਰੱਖਣ ਵਾਸਤੇ ਉਹਨਾਂ ਨੂੰ ਲੱਗਿਆ ਕਿ ਇਹ ਬਿਆਨ ਜਿਹੜਾ ਹੈ ਉਹਨਾਂ ਦੀ ਮਾਤਾ ਦਾ ਜੋ ਹੈ, ਉਹਦੇ ਨਾਲ ਉਹ ਸ਼ਾਇਦ ਉਧਰ ਨੂੰ ਸੱਟ ਵੱਜੇ ਉਹ ਇਮੇਜ ਨੂੰ ਉਹਨਾਂ ਦੀ ਨੂੰ, ਤੇ ਲੋਕ ਜਿਹੜੇ ਨੇ ਉਹ ਵੋਟਾਂ ਦੇ ਵਿੱਚ ਸ਼ਾਇਦ ਉਹਨਾਂ ਸਾਥ ਨਾ ਦੇਣ। ਇਸੇ ਲਈ ਇੰਨੀ ਜਲਦਬਾਜ਼ੀ ਦੇ ਵਿੱਚ ਇਹਨਾਂ ਦਾ ਜਿਹੜਾ ਟਵੀਟ ਹੈ ਉਹ ਆਇਆ ਹੈ। ਪਹਿਲਾਂ ਤੁਸੀਂ ਕਦੇ ਨਹੀਂ ਸੁਣਿਆ ਕਿ ਉਹਨਾਂ ਨੇ ਜਿੰਨੇ ਟਾਈਮ ਦੇ ਵੀ ਜੇਲ੍ਹ 'ਚ ਨੇ ਕੋਈ ਜ਼ਿਆਦਾ ਟਵੀਟ ਕੀਤੇ ਹੋਣ ਜਾਂ ਉਹ ਖਬਰਾਂ ਦਾ ਜਿਹੜਾ ਹੈ ਹਿੱਸਾ ਬਣੇ ਹੋਣ। ਇਹ ਇੱਕਦਮ ਇੰਨਾ ਜ਼ਿਆਦਾ ਬਣਨਾ ਉਹ ਸਿਰਫ ਉਸੇ ਇੱਕ ਐਕਸਰਸਾਈਜ਼ ਦਾ ਹੀ ਇੱਕ ਨਤੀਜਾ ਹੈ ਕਿ ਜੋ ਡੈਮੇਜ ਹੋਇਆ ਹੈ ਉਹਨਾਂ ਦੇ ਮਾਤਾ ਦੇ ਬਿਆਨ ਨਾਲ, ਉਹਨੂੰ ਫਟਾਫਟ ਜਿਹੜਾ ਹੈ ਕੰਟਰੋਲ ਕੀਤਾ ਜਾਵੇ ਤਾਂ ਕਿ ਜਿਹੜਾ ਲੋਕਾਂ ਦਾ ਸਮਰਥਨ ਥੋੜਾ ਬਹੁਤਾ ਉਹਨਾਂ ਦਾ ਬਣਿਆ ਹੋਇਆ ਹੈਗਾ ਉਹ ਅਗਲੀਆਂ ਇਲੈਕਸ਼ਨਾਂ ਦੇ ਵਿੱਚ ਉਹਦਾ ਫਾਇਦਾ ਉਠਾਇਆ ਜਾਵੇ।
ਚਲੋ ਦੇਖਦੇ ਹਾਂ ਕਿ ਹੁਣ ਇਹਦੇ ਮਸਲੇ ਦੇ ਵਿੱਚ ਵੀ ਕੀ ਬਣਦਾ, ਪਰ ਉਹਨਾਂ ਨੇ ਬਾਕੀ ਤੁਹਾਡੀ ਗੱਲ ਠੀਕ ਹੈ, ਆਪਣੇ ਆਪ ਦੇ ਖਿਲਾਫ ਇਹ ਬਣੀ ਸਥਿਤੀ ਨੂੰ ਸਾਂਭਣ ਦੇ ਲਈ ਇਹੋ ਜਿਹਾ ਜਿਹੜਾ ਬਿਆਨ ਉਹਨਾਂ ਦਾ ਆਇਆ। ਤਾਂ ਸਰ ਤੁਸੀਂ ਸਾਡੇ ਨਾਲ ਜੁੜੇ, ਤੁਹਾਡਾ ਬਹੁਤ ਬਹੁਤ ਧੰਨਵਾਦ।
ਹਾਂਜੀ, ਧੰਨਵਾਦ।
ਤਾਂ ਇਹ ਸਨ ਸਰਦਾਰ ਹਰਕਿਰਨ ਸਿੰਘ, ਜਿਨ੍ਹਾਂ ਦੇ ਵੱਲੋਂ ਇਹਨਾਂ ਅਹਿਮ ਖਬਰਾਂ ਤੇ ਸਾਡੇ ਨਾਲ ਗੱਲਬਾਤ ਕੀਤੀ ਗਈ ਹੈ। ਉਮੀਦ ਕਰਦੇ ਹਾਂ ਕਿ ਸਰਦਾਰ ਹਰਕਿਰਨ ਸਿੰਘ ਹੋਰਾਂ ਦੇ ਨਾਲ ਕੀਤੀ ਗੱਲਬਾਤ ਤੁਹਾਨੂੰ ਜ਼ਰੂਰ ਪਸੰਦ ਆਈ ਹੋਊ। ਦੁਬਾਰਾ ਫਿਰ ਮਿਲਾਂਗੇ, ਧੰਨਵਾਦ।